ਥੋੜ੍ਹੀ ਦੇਰ ਬਾਅਦ ਭਾਈ ਮਰਦਾਨਾ ਜੀ ਨੇ ਰਬਾਬ ਵਜਾਉਣਾ ਸ਼ੁਰੂ ਕਰ ਦਿੱਤਾ ਅਤੇ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਸ੍ਰੀ ਗੁਰੂ ਨਾਨਕ ਦੇਵ ਜੀ ਵੀ ਨਾਲ ਬੈਠੇ ਹੋਏ ਧਿਆਨ ਨਾਲ ਕੀਰਤਨ ਸੁਣ ਰਹੇ ਸਨ। ਪ੍ਰਭੂ ਦੇ ਪ੍ਰੇਮ ਦੇ ਵਿੱਚ, ਇਲਾਹੀ ਰੰਗ ਦੇ ਵਿੱਚ ਉਹ ਲੀਨ ਹੋ ਗਏ ਅਤੇ ਜਿਉਂ ਹੀ ਸ਼ਬਦ ਕੀਰਤਨ ਚੱਲ ਰਿਹਾ ਸੀ ਤਾਂ ਹਾਂਸੀ ਦੇ ਭੱਜੇ ਹੋਏ ਰਾਜਾ ਜਗਤ ਰਾਏ, ਉਸ ਦੀ ਮਾਤਾ ਅਤੇ ਸ਼ਾਹੀ ਸੇਵਕ ਘੋੜੇ 'ਤੇ ਇਕੱਠੇ ਹੋ ਕੇ ਗੁਰੂ ਸਾਹਿਬ ਦੇ ਕੋਲ ਆ ਗਏ। ਰਾਜਾ ਜਗਤ ਰਾਏ ਦੇ ਕੁਝ ਦੁਸ਼ਮਣਾਂ ਨੇ ਉਸ ਦਾ ਤਖਤਾ ਪਲਟ ਦਿੱਤਾ ਸੀ, ਉਸ ਨੂੰ ਰਾਜ ਵਿੱਚੋਂ ਕੱਢ ਦਿੱਤਾ ਸੀ ਅਤੇ ਉਸ ਦੇ ਰਾਜ ਦੇ ਉੱਤੇ ਜ਼ਬਰਦਸਤੀ ਕਬਜ਼ਾ ਕਰ ਲਿਆ ਸੀ। ਇਸ ਕਰਕੇ ਰਾਜਾ ਜਗਤ ਰਾਏ ਦਾ ਇਰਾਦਾ ਸੀ ਕਿ ਕੋਈ ਪੂਰਨ ਸੰਤ ਮਿਲ ਜਾਵੇ ਤਾਂ ਕਿ ਉਸ ਦੀ ਅਸੀਸ ਜਾਂ ਉਸ ਦੇ ਵਰ ਨਾਲ ਉਹ ਆਪਣਾ ਰਾਜ ਤਖਤ ਵਾਪਸ ਲੈ ਸਕੇ। ਰਾਜਾ ਜਗਤ ਰਾਏ ਨੇ ਆਪਣੀ ਯਾਤਰਾ ਦੌਰਾਨ ਇੱਕ ਹਿਰਨ ਦਾ ਸ਼ਿਕਾਰ ਕੀਤਾ ਸੀ ਅਤੇ ਉਹ ਮਰੇ ਹੋਏ ਹਿਰਨ ਦੀ ਲਾਸ਼ ਨੂੰ ਆਪਣੇ ਨਾਲ ਮੇਲੇ ਵਿੱਚ ਲੈ ਆਇਆ। ਉਹ ਮੇਲੇ ਦੀਆਂ ਰਸਮਾਂ ਤੋਂ ਬਿਲਕੁਲ ਹੀ ਅਣਜਾਣ ਸੀ। ਉਹ ਬਿਲਕੁਲ ਅਣਜਾਣ ਸੀ ਇਸ ਗੱਲ ਤੋਂ ਕਿ ਕੁਰੂਕਸ਼ੇਤਰ ਦੇ ਮੇਲੇ ਵਿੱਚ ਖਾਣ ਪੀਣ ਦੀ ਮਨਾਹੀ ਹੈ ਅਤੇ ਖਾਸ ਕਰਕੇ ਹਿੰਦੂ ਵੈਸ਼ਨੋ ਪੰਡਤ ਸਖਤ ਤੌਰ 'ਤੇ ਸ਼ਾਕਾਹਾਰੀ ਹਨ, ਭਾਵ ਕਿ ਵੈਜੀਟੇਰੀਅਨ ਹਨ। ਉੱਥੇ ਮਾਸ ਖਾਣਾ ਬਿਲਕੁਲ ਮਨ੍ਹਾ ਸੀ। ਇਹਨਾਂ ਰੀਤਾਂ ਰਿਵਾਜਾਂ ਮੁਤਾਬਿਕ ਸੂਰਜ ਗ੍ਰਹਿਣ ਸਮੇਂ ਅੱਗ ਬਾਲਣ ਨੂੰ ਵੀ ਪਾਪ ਮੰਨਿਆ ਜਾਂਦਾ ਸੀ। ਵੈਸ਼ਨੋ ਪੰਡਤਾਂ ਲਈ ਮਾਸ ਤਾਂ ਬਿਲਕੁਲ ਹੀ ਘਿਨਾਉਣੀ ਚੀਜ਼ ਸੀ। ਉਹ ਪੰਡਤ ਲੋਕ ਮਾਸ ਨੂੰ ਸਖਤ ਨਫ਼ਰਤ ਕਰਦੇ ਸਨ। ਜਨਮ ਸਾਖੀਆਂ ਵਿੱਚ ਲਿਖਿਆ ਹੈ ਕਿ ਜਦੋਂ ਹੀ ਰਾਜਾ ਅਤੇ ਉਸ ਦੀ ਮਾਤਾ ਗੁਰੂ ਸਾਹਿਬ ਦੇ ਨੇੜੇ ਪਹੁੰਚੇ ਤਾਂ ਉਹਨਾਂ ਨੇ ਗੁਰੂ ਸਾਹਿਬ ਨੂੰ ਦੇਖਿਆ ਤੇ ਗੁਰੂ ਸਾਹਿਬ ਵੱਲ ਖਿੱਚੇ ਗਏ। ਗੁਰੂ ਸਾਹਿਬ ਦੇ ਨੂਰਾਨੀ ਅਤੇ ਨਾਮ ਨਾਲ ਦਗਦਗ ਕਰਦੇ ਚਿਹਰੇ ਤੋਂ ਉਹ ਇੰਨੇ ਪ੍ਰਭਾਵਿਤ ਹੋਏ ਕਿ ਉਹ ਤੁਰੰਤ ਹੀ ਗੁਰੂ ਸਾਹਿਬ ਦੇ ਅੱਗੇ ਪਹੁੰਚੇ ਅਤੇ ਆਉਂਦਿਆਂ ਹੀ ਉਹਨਾਂ ਨੇ ਗੁਰੂ ਸਾਹਿਬ ਦੇ ਅੱਗੇ ਸ਼ਰਧਾ ਨਾਲ ਮੱਥਾ ਟੇਕਿਆ। ਜਗਤ ਰਾਏ ਨੇ ਗੁਰੂ ਸਾਹਿਬ ਨੂੰ ਆਪਣੀ ਦੁਖਦਾਈ ਕਹਾਣੀ ਸੁਣਾਈ ਅਤੇ ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਕਿ ਉਹ ਕਿਰਪਾ ਕਰਨ ਤਾਂ ਕਿ ਉਹ ਆਪਣਾ ਰਾਜ ਵਾਪਸ ਪ੍ਰਾਪਤ ਕਰ ਲਵੇ ਅਤੇ ਮੁੜ ਸੱਤਾ ਵਿੱਚ ਆ ਜਾਵੇ। ਗੁਰੂ ਸਾਹਿਬ ਨੇ ਉਸ ਨੂੰ ਜਵਾਬ ਦਿੱਤਾ ਕਿ ਜੇਕਰ ਕੋਈ ਰਾਜ ਨੂੰ ਆਪਣੇ ਮਤਲਬ ਲਈ ਜਾਂ ਆਪਣੇ ਸਵਾਰਥ ਲਈ ਵਰਤਦਾ ਹੈ ਤਾਂ ਇਹ ਦੁੱਖ ਦੇ ਘਰ ਤੋਂ ਇਲਾਵਾ ਹੋਰ ਕੁਝ ਨਹੀਂ ਹੈ। ਪਰ ਜੇਕਰ ਕੋਈ ਰਾਜਾ ਲੋਕਾਂ ਦਾ ਭਲਾ ਕਰਨਾ ਚਾਹਵੇ ਅਤੇ ਜਨਤਾ ਦੀ ਨਿਰਪੱਖ ਹੋ ਕੇ ਸੇਵਾ ਕਰੇ ਅਤੇ ਅਕਾਲ ਪੁਰਖ ਦਾ ਸਿਮਰਨ ਕਰੇ, ਨਿਆਂ ਕਰੇ, ਤਾਂ ਇਹ ਸੱਚੀ ਕਿਰਤ ਹੈ। ਜੇ ਉਹ ਇਸ ਤਰ੍ਹਾਂ ਦਾ ਰਾਜ ਚਾਹੁੰਦਾ ਹੈ ਤਾਂ ਗੁਰੂ ਸਾਹਿਬ ਕਿਰਪਾ ਕਰ ਸਕਦੇ ਹਨ। ਤਾਂ ਗੁਰੂ ਸਾਹਿਬ ਨੇ ਅੱਗੋਂ ਰਾਜੇ ਨੂੰ ਸੰਬੋਧਿਤ ਕਰਦੇ ਹੋਏ ਕਿਹਾ, ਹੇ ਨੌਜਵਾਨ ਪਾਤਸ਼ਾਹ, ਜੇਕਰ ਤੁਸੀਂ ਅਜਿਹਾ ਕਰਦੇ ਹੋ, ਸਿਮਰਨ ਕਰਦੇ ਹੋ, ਆਪਣੀ ਪਰਜਾ ਦੀ ਤਨਦੇਹੀ ਨਾਲ ਸੇਵਾ ਕਰਦੇ ਹੋ, ਉਹਨਾਂ ਨੂੰ ਸੁੱਖ ਦਿੰਦੇ ਹੋ, ਤਾਂ ਤੁਹਾਨੂੰ ਤੁਹਾਡਾ ਰਾਜ ਵਾਪਸ ਮਿਲ ਸਕਦਾ ਹੈ। ਰਾਜੇ ਨੇ ਗੁਰੂ ਸਾਹਿਬ ਦੀ ਇਸ ਸਲਾਹ ਅੱਗੇ ਮੱਥਾ ਟੇਕਿਆ ਅਤੇ ਵਾਅਦਾ ਕੀਤਾ ਕਿ ਉਹ ਜਨਤਾ ਨੂੰ ਸੁਖੀ ਰੱਖੇਗਾ। ਇਸ ਤੋਂ ਬਾਅਦ ਰਾਜੇ ਨੇ ਸ਼ਿਕਾਰ ਕੀਤੇ ਹੋਏ ਹਿਰਨ ਦੀ ਲਾਸ਼ ਨੂੰ ਗੁਰੂ ਸਾਹਿਬ ਦੇ ਅੱਗੇ ਭੇਟਾ ਵਜੋਂ ਧਰਿਆ। ਗੁਰੂ ਸਾਹਿਬ ਨੇ ਉਸ ਨੂੰ ਹੁਕਮ ਕੀਤਾ ਕਿ ਇਸ ਲਾਸ਼ ਨੂੰ ਵੱਡੀ ਕੜਾਹੀ ਦੇ ਵਿੱਚ ਰੱਖ ਕੇ ਰਿੰਨ੍ਹਣਾ ਸ਼ੁਰੂ ਕਰੋ। ਰਾਜੇ ਦੇ ਨੌਕਰਾਂ ਨੇ ਇਸੇ ਤਰ੍ਹਾਂ ਹੀ ਕਰਨਾ ਸ਼ੁਰੂ ਕਰ ਦਿੱਤਾ।